ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਰੱਖੇ, ਕਿਰਪਾ ਰੱਖੇ ਆਪਣੀ ਐਨ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ। ਬਾਕੀ ਡੇਰੇ ਲੱਗੇ ਵੇ ਜੀ ਅਜੇ ਪਿੰਡ ਰਣਜੀਤਪੁਰੇ 'ਚ, ਕੱਲ੍ਹ ਦੇ ਪਹੁੰਚੇ ਵੇ ਉਰੇ। ਵੀ ਸਵੇਰੋਂ ਸਬਜ਼ੀ ਭਾਜੀ ਲਿਆਂਦੀ ਆਪਾਂ, ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ। ਚਲੋ ਵੀਡੀਓ ਆਪਾਂ ਨੇ ਪਾਤੀ 20 ਕੁ ਮਿੰਟ ਦੀ, ਵੀ ਜ਼ਿਆਦਾ ਫਿਰ ਲੰਬੀ ਹੋ ਜਾਂਦੀ, ਸਾਰੀ ਦਿਹਾੜੀ ਦਾ ਆਪਾਂ ਨੇ ਅੱਜ ਬਲੌਗ ਕੱਢਣਾ, ਫਿਰ ਔਖਾ ਹੋ ਜਾਂਦਾ। ਕਿਉਂ ਅੱਜ ਮਿਸਤਰੀ ਨੇ ਵੀ ਆਉਣਾ, ਮਿਸਤਰੀ ਨੇ ਵੀ ਸਾਜਰੇ ਕਿਹਾ ਵਾ ਆਉਣਾ, ਕਹਿੰਦਾ ਵੀ 6 ਵਜੇ ਪਹੁੰਚ ਜਾਣਾ, ਉਹ ਤਾਂ ਕਹਿੰਦੇ ਵੀ 8 ਵਜੇ ਤੁਹਾਨੂੰ ਪਰੌਂਠੇ ਖਿਲਾਉਣੇ ਆ, ਵਿੱਚੇ ਕਰੇ ਵੀ ਸਾਰੀ। ਚਲੋ ਰੋਟੀ ਦਾ ਕੰਮ ਤਿੰਨੇ ਚਾਰੇ ਦਿਨ ਦਾ ਹਲਵਾਈ ਦਾ ਹੀ ਕੰਮ ਹੈ। ਬਾਕੀ ਸਮਾਨ ਤਿਆਰ ਕਰਕੇ ਰੱਖਿਆ ਵਾ ਹਲਵਾਈ ਨੇ ਵੀ ਅੱਜ ਜਿਹੜੇ ਆਪਣੇ ਲੱਡੂ ਲੁੱਡੂ ਇਹਨਾਂ ਦੇ, ਚਲੋ ਇੱਕ ਦਿਨ ਦਾ ਹੀ ਕੰਮ ਹੈ, ਬਹੁਤਾ ਕੰਮ ਨਹੀਂ ਹੈਗਾ। ਕਿਉਂ ਮਠਿਆਈ ਆਪਾਂ ਨੇ ਜਿਹੜੀ ਦੂਈ ਹੈਗੀ ਹੈ ਜਾਮਣ ਔਰ ਬਰਫੀ ਬੁਰਫੀ, ਇਹ ਤਾਂ ਮੁੱਲੇ ਲਿਆਉਣੀ ਹੈ ਜਿਹੜੀ ਕੱਲ੍ਹ ਨੂੰ ਆਪਾਂ ਨੇ ਮੇਲ ਨੂੰ ਬਾਅਦ, ਸ਼ਾਮ ਨੂੰ ਪਾਰਟੀ ਦਾ ਟਾਈਮ ਹੈ। ਵੀ ਬਾਕੀ ਇਹੀ ਹੁੰਦਾ ਵੀ ਲੱਡੂ ਬਣਨੇ, ਖੁਰਮੇ ਖਰਮੇ ਬਣਨੇ ਹੁੰਦੇ ਆ, ਨਮਕੀਨ ਪਕੌੜੀਆਂ ਮੱਠੀ ਮੁੱਠੀ ਹੁੰਦੀ ਹੈ। ਵੀ ਇੱਕ ਦਿਨ ਦਾ ਕੰਮ ਇਹਨਾਂ ਨੇ ਬਣਾ ਦੇਣਾ, ਚਲੋ ਕੋਈ ਨਹੀਂ, ਬਹੁਤਾ ਕੰਮ ਨਹੀਂ ਹੈਗਾ। ਬਾਕੀ ਅੱਜ ਮਹਿੰਦੀ ਦਾ ਕੰਮ ਹੈ ਇੱਕ, ਇਹਦੇ ਵਿੱਚ ਕੁਛ ਰਿਸ਼ਤੇਦਾਰਾਂ ਨੇ ਪਹੁੰਚਣਾ, ਰੋਟੀ ਰੂਟੀ ਦਾ ਥੋੜ੍ਹਾ ਜਿਹਾ ਕੰਮ ਵੱਧ ਅੱਜ ਵੀ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ। ਜਿੱਕਣਾ ਮਹਿੰਦੀ ਦਾ ਚੱਲਿਆ, ਮਹਿੰਦੀ ਦਾ ਵੀ ਦਿਖਾਵਾਂਗੇ ਸਾਰਾ ਕੁਛ ਆਪਾਂ ਤੁਹਾਨੂੰ ਐਨ ਵੀਡੀਓ ਦੇ ਵਿੱਚ ਜਿੰਨਾ ਕੁ ਦਿਖਾਇਆ। ਚਲੋ ਕਈ ਥੋੜ੍ਹਾ ਜਿਹਾ ਵੀਡੀਓ ਤੇ ਜੱਕਦੇ ਆ, ਫਿਰ ਆਪਾਂ ਉੱਥੇ ਘੱਟ ਬਣਾਈ ਦੀ ਹੈ। ਕਿਉਂ ਇਹ ਪਿੰਡ ਦੇ ਥੋੜ੍ਹੇ ਜਿਹੇ ਜਿਹੜੇ ਲੇਡੀਜ਼ ਆ ਥੋੜ੍ਹਾ ਜਿਹਾ ਜੱਕਦੀਆਂ, ਵੀ ਆਪਾਂ ਆਪਣੇ ਘਰਦਿਆਂ ਦੀ ਬਣਾ ਦੇ ਉਨਾ ਕੁ ਟਾਈਮ, ਫਿਰ ਆਪਾਂ ਫਾਲਤੂ ਨਹੀਂ ਦਿਖਾਈ ਦਾ, ਆਪਾਂ ਨੂੰ ਲੋੜ ਹੀ ਨਹੀਂ ਹੈਗੀ ਬਹੁਤਾ, ਅਗਲਾ ਤੰਗ ਵੀ ਨਹੀਂ ਕਰੀਦਾ ਹੈਗਾ। ਵੀ ਜਿੰਨਾ ਕੁ ਜਿੱਥੇ ਆਪਾਂ ਲੋਟ ਲੱਗਿਆ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਵਿਆਹ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ, ਸੈੱਟ ਹੈ। ਵੀ ਚਲੋ ਥੋੜ੍ਹਾ ਟਾਈਮ ਵੱਧ ਨੂੰ ਬਾਇਆ ਜੇ ਵੱਧ ਲੱਗ ਜਾਂਦਾ, ਜਿੱਕਣ ਆਪਾਂ ਗੈਪ ਰੱਖ ਲੈਂਦੇ ਹੈ ਠੀਕ ਚੀਜ਼ ਵਧੀਆ। ਕਿਉਂ ਜਿੱਕਣਾ ਹੁਣ ਰਾਤ ਨੂੰ ਡੀਜੇ ਕੱਲ੍ਹ ਨੂੰ ਚੱਲਣੇ ਆ, ਹਨੇਰਾ ਹੋ ਜਾਂਦਾ, 10-11 ਵੱਜ ਜਾਂਦੇ, ਫਿਰ ਸਵੇਰੇ ਉੱਠ ਕੇ ਜਾਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਜਾਂ ਵਿੱਚ ਗੈਪ ਜਿਹਾ ਪੈ ਜਾਂਦਾ, ਫਿਰ ਬੰਦਾ ਦੂਏ ਦਿਨ ਐਨ ਆਰਾਮ ਜਿਹਾ ਕਰਕੇ ਨਿਕਲ ਜਾਂਦਾ, ਟਾਈਮ ਗੈਲ ਪਹੁੰਚ ਜਾਂਦਾ। ਚਲੋ ਠੀਕ ਹੈ, ਦਿਖਾਉਂਦੇ ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਵਿੱਚ। ਬਾਕੀ ਸਬਜ਼ੀਆਂ ਭਾਜੀਆਂ ਸ਼ਾਮ ਨੂੰ ਕੱਟ ਹੋਣੇ, ਅੱਜ ਆਪਾਂ ਨੇ ਸ਼ਾਮ ਨੂੰ ਪਹੁੰਚ ਜਾਣਾ ਪਿੰਡ ਆਪਣੇ, ਕਿਉਂ ਫਿਰ ਸਵੇਰੇ ਉੱਥੇ ਆਪਾਂ ਨੇ ਜਿਹੜੀ ਮਠਿਆਈ ਕਰੀ ਵੀ ਹੈ ਦਸ਼ਮੇਸ਼ ਵਾਲਿਆਂ ਦੇ ਕਰੀ ਵੀ, ਜਿਹੜੇ ਆਪਾਂ ਨੇ ਜਾਮਣਾ ਜੂਮਣਾ ਉੱਥੇ ਤੇ ਲਿਆਉਣੇ, 30 ਕਿਲੋ ਜਾਮਣਾ ਹੈ ਵੀ ਇੱਕ ਨੇ 20 ਕੁ ਕਿਲੋ ਰਸਗੁੱਲੇ, ਪਤਾ ਨਹੀਂ ਚਾਹਾਂ, 20 ਕਿਲੋ ਚਮਚਮ ਹੈ, 10 ਕਿਲੋ ਬਰਫੀ ਆਪਾਂ ਨੇ ਗੱਡੀ 'ਚ ਆਪਣੀ 'ਚ ਲਿਆਉਣਾ, ਫਿਰ ਆਉਣਾ ਸਾਜਰੇ ਆਪਾਂ ਨੇ। ਵੀ ਇਹ ਤੋਂ ਬਾਅਦ ਫਿਰ ਭੋਗ ਤੇ ਪਏ ਤੇ ਬਾਅਦ 11-12 ਵਜੇ ਲੰਘ ਜਾਊਗੇ, ਫਿਰ 3 ਕੁ ਵਜੇ ਫਿਰ ਨਾਨਕੇ ਬਣ ਕੇ ਆਵਾਂਗੇ ਉੱਧਰ ਤੇ ਆਪਾਂ। ਉਹ ਵੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ। ਉਹ ਕੱਲ੍ਹ ਦਾ ਕੰਮ ਕੱਲ੍ਹ ਪਰ ਹੈ, ਬਾਕੀ ਅੱਜ ਦਾ ਤੁਹਾਨੂੰ ਦਿਖਾਉਂਦੇ ਆ। ਹਲਵਾਈ ਪਹੁੰਚਣੇ ਵਾਲੇ ਆ, ਜਿੱਕਣਾ ਜਿੱਕਣਾ ਪਹੁੰਚੀ ਗਏ ਉਕਣਾ ਉਕਣਾ ਆਪਾਂ ਤੁਹਾਨੂੰ ਦਿਖਾਈ ਜਾਣਾ ਸਾਰਾ ਕੁਝ। ਠੀਕ ਹੈ ਜੀ। ਲੋ ਬਾਈ, ਹਲਵਾਈ ਪਹੁੰਚ ਗਏ, ਲੱਗ ਗਈ ਤਿਆਰੀ ਹੁਣ ਇੱਟਾਂ ਦੀ, ਪੱਕੀਆਂ ਲੱਗ ਗਈਆਂ ਬਣਨ। ਉਧਰ ਪ੍ਰਸ਼ਾਦੇ, ਹਾਜ਼ਰੀ ਦੀ ਗੱਲਬਾਤ ਕਰੀ ਵਿੱਚ ਆਪਾਂ ਨੇ, ਬਣਨ ਲੱਗ ਗਈ। ਪਰੌਂਠੇ ਬਣ ਰਹੇ ਆ। ਹੋ ਗਿਆ ਜੀ ਕੰਮ ਸਟਾਰਟ। ਬਾਕੀ ਦਿਖਾਉਂਦੇ ਹਲਵਾਈ ਦਾ ਜਿੱਕਣਾ ਜਿੱਕਣਾ ਚੱਲਦਾ। ਸਬਜ਼ੀ ਭਾਜੀ ਨੇ ਕੱਟਣ ਲੱਗ ਜਾਣਾ ਹੁਣ। ਬਸ ਟਾਈਮ ਥੋੜ੍ਹੀ ਨੱਠ ਭੱਜ ਹੁੰਦੀ ਹੈ।
ਇੰਨੇ ਖਾਲੀ ਹੋ ਗਿਆ ਬੱਲੀ ਤਾਂ।
ਨਹੀਂ ਜੀ, ਦੋ ਖਾਲੀ ਆ, ਇੱਕ ਆਹ ਹੋ ਜਾਣਾ, ਤਿੰਨ ਹੋ ਜਾਣੇ ਜੀ। ਤੇਰੇ ਵਾਲਾ ਖਾਲੀ ਕਿੱਥੇ ਜੀ?
ਲੋ ਬਾਈ ਜੀ, ਪਹੁੰਚ ਗਏ ਮੋਰਿੰਡੇ ਕਰਿਆਨੇ ਦੀ ਦੁਕਾਨ 'ਚ। ਥੋੜ੍ਹਾ ਜਿਹਾ ਸਮਾਨ ਦੀ ਕਸਰ ਰਹਿ ਗਈ ਸੀ, ਇੱਕ ਦੋ ਕੁ ਸਮਾਨ ਜਿਨ੍ਹਾਂ ਬਗੈਰ ਕੰਮ ਚੱਲਣੇ ਦਾ, ਖੁਰਮੇ ਖਰਮੇ ਨਹੀਂ ਬਣਦੇ, ਅਲਮੋਨੀਅਮ, ਟਾਟਰੀ, ਇਹੋ ਜਿਹਾ ਸਮਾਨ ਦੋ ਕੁ ਰਹਿ ਗਏ ਤੇ ਵਿੱਚ ਪਏ ਵੀ ਨਹੀਂ ਹੈਗੇ, ਵੀ ਉਹ ਲੈਣ ਆਏ ਵੇ ਆ। ਬੰਦਾ ਅਸੀਂ ਗਏ ਲਿਆਂਦਾ ਵਾ, ਇਹਦੇ ਕੋਲ ਭੇਜ ਦੇਣੇ। ਬਾਕੀ ਅਸੀਂ ਆਏ ਵੇ ਆ ਠੰਡੇ ਦੀਆਂ ਬੋਤਲਾਂ ਯਾਰ, ਪਾਣੀ ਦੇ ਚੱਕਣ ਵਾਸਤੇ। ਉਹ ਦੇਖਦੇ ਆ ਕਿਵੇਂ ਰੇਟ ਚੱਲਦਾ, ਫਰਕ ਬਹੁਤ ਹੈ। ਕੋਈ 90 ਰੁਪਏ ਨੂੰ ਪੇਟੀ ਕਹਿੰਦਾ, ਕੋਈ 70 ਨੂੰ ਕਹਿੰਦਾ, ਕੋਈ 75 ਨੂੰ ਕਹਿੰਦਾ, ਵੀ ਉਹ ਦੇਖ ਕੇ ਅਸੀਂ ਲੈ ਕੇ ਜਾਣਾ ਸਮਾਨ। ਬਾਕੀ ਆ ਭਾਈ ਸਟੋਰ 'ਚ ਪਹੁੰਚੇ ਵੇ, ਬਹੁਤ ਵਧੀਆ ਚੀਜ਼ ਬਣਾਈ ਵੀ ਆ। ਚਾਹੀਦਾ ਵੀ ਇੱਕ ਨੇ ਹਰੇਕ ਜਗ੍ਹਾ ਆਪਣੀ ਆਪਣੀ ਜਗ੍ਹਾ ਚੀਜ਼ ਪਈ ਆ, ਕੱਲੀ ਕੱਲੀ ਚੀਜ਼, ਹਲਦੀ, ਮਿਰਚਾਂ, ਨੂਣ, ਮਸਾਲਾ ਸਾਰਾ ਭਰਿਆ ਪਿਆ ਹੈ, ਦਾਲਾਂ ਦੂਲਾਂ ਐਨ ਓਕੇ। ਬਾਕੀ ਹਲਵਾਈ ਚੱਲ ਪਿਆ ਘਰਾਂ। ਇੱਕ ਦੋ ਕੁ ਸਮਾਨ ਆ, ਚਲੋ ਆਪਾਂ ਨੇ ਪੁੱਛਦੇ ਕਰਦੇ ਨੇ, ਇੱਕ ਦਹੀਂ ਬਾਰੇ, ਪਨੀਰ ਬਾਰੇ ਪਤਾ ਕਰਕੇ ਜਾਣਾ। ਆਪਾਂ ਨੂੰ ਕੱਲ੍ਹ ਨੂੰ ਚਾਹੀਦਾ ਦੁੱਧ, ਉਹ ਸਾਰਾ ਸਮਾਨ ਆਪਾਂ ਨੂੰ ਕਰ ਲੈਣਾ। ਇਹ ਡੱਬੇ ਪੈਕ ਬੰਦੇ ਕਰਨੇ ਮਸ਼ੀਨ। ਹਾਂਜੀ, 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 ਚਲੋ ਚੱਕੋ ਸਮਾਨ ਆਪਣਾ। ਕਿਆ ਕਿਲੋ ਦੇ ਲਾਤੇ ਇਹ?
35 ਕਿਲੋ ਦੇ ਲਾਤੇ।
ਠੀਕ ਹੈ।
70 ਕਿਲੋ ਹੋ ਜਾਣੇ ਆ।
ਠੀਕ ਹੈ। ਵੱਟਣੇ ਹੁਣ ਪਿੰਡ ਵਾਲਿਆਂ ਨੇ ਕਿ ਤੁਸੀਂ ਹੋ?
ਅਸੀਂ ਵੱਟਣੇ।
ਅੱਛਾ।
ਪਿੰਡ ਵਾਲੇ ਨੇ ਤਾਂ ਕੋਈ ਬੜੇ ਛੋਟੇ ਵੱਟ ਦੇਣੇ।
ਅੱਛਾ, ਠੀਕ ਹੈ।
ਦੋ ਬੰਦਿਆਂ ਨੇ ਲੱਡੂ ਵੱਟ ਦੇਣੇ।
ਲਾਉਂਦੇ ਆ ਹੁਣ। ਹੈਂ?
ਪਾਣੀ ਕਾਹਨੂੰ ਲਾਉਣਾ ਇਹਦੇ ਵਿੱਚ?
ਕਾਹਦੇ? ਹੋਰ ਸਮਾਨ ਨਹੀਂ ਆਉਣਾ ਕਿ ਬੇਲੀ ਖੜਨੀ ਹੈ? ਵਾਹ ਵੀ ਵਾਹ, ਖਿੱਚ ਲਓ, ਦੁਪਹਿਰੇ ਦਾ ਕੰਮ ਤਿਆਰ ਕਰਤਾ। ਬਸ, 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 ਠੀਕ ਹੈ। ਹੋਰ ਬਾਈ, ਕਿਆ ਕਰਤਾ ਤੁਸੀਂ? ਯਾਰ, ਤੁਹਾਡੇ ਮਿੱਠੇ ਸੋਡੇ ਦੇ ਨਹੀਂ ਸਮਾਨ ਬਣਿਆ ਹੈਗਾ, ਕਹਿੰਦੇ ਪਾਣੀ 'ਚ ਪਕੌੜੇ ਪਕਾ ਦਿੰਦੇ ਹਲਵਾਈ ਦਾ।
ਪਤਾ ਹੀ ਕਿਆ, ਕਾਲਾ ਹੋਈ ਜਾਂਦਾ ਜੀ।
ਅੱਛਾ।
ਹਾਂ ਜੀ। ਮੈਂ ਤਾਂ ਛੱਡ ਕੇ ਵੀ ਦੇਖੇ ਤੇ ਸੀਗੇ ਵੀ ਇਹ ਲੋਟ ਆਉਂਦਾ।
ਹੁਣ ਉਹ ਖਰਾਬ ਹੈ?
ਹਾਂ ਜੀ।
ਉਹ ਲਿਆਂਦਾ ਮੈਂ, ਗੱਡੀ 'ਚ ਪਿਆ ਬੇਸਣ ਹੋਰ ਮੈਦਾ।
ਲੋ ਬਾਈ, ਚੱਲਦਾ ਕੰਮ। ਆਹ ਸੌਦਾ ਹੋ ਗਿਆ ਸਾਡਾ ਖਰਾਬ। ਇਹਦੇ ਪਾਉਣ ਦਾ ਅਲਮੋਨੀਅਮ ਪੈ ਗਿਆ, ਮਿੱਠਾ ਸੋਡਾ ਜਿਹਾ। ਵੀ ਇਹ ਦੁਕਾਨ ਵਾਲਾ ਦਾ ਕਸੂਰ ਤਾਂ ਉੱਤੇ ਬਦਲ ਲਿਆ ਆਪਾਂ ਨੇ। ਬਾਕੀ ਚੱਲਦਾ ਕੰਮ, ਸਬਜ਼ੀਆਂ ਭਾਜੀਆਂ ਚਲਾਈ ਜਾਂਦੇ, ਲੱਡੂ ਬਣਦੇ ਆ ਉੱਧਰ। ਬਾਕੀ ਤਿਆਰੀ ਆ ਇੱਧਰ ਮਹਿੰਦੀ ਵਾਲਿਆਂ ਦੀ।
ਅੱਛਾ।
ਇਹ ਘੋਲਣੀ ਪੈਂਦੀ, ਘੋਲੀ ਵੀ ਨਹੀਂ ਆਉਂਦੀ।
ये सर घोलनी पड़ती है ना मेहंदी।
ਅੱਛਾ, ਸੁੱਕੀ ਆਉਂਦੀ ਤੁਹਾਡੇ ਪਾਸ?
हाथ को लगा। हाँ जी। भी बना के।
ਲੋ ਜੀ, ਹਲਵਾਈਆਂ ਦਾ ਕੰਮ ਚੱਲਦਾ ਭਾਈ, ਮਹਿੰਦੀ ਦਾ ਕੰਮ ਸ਼ੁਰੂ ਹੋ ਗਿਆ ਇੱਧਰ। ਕਈਆਂ ਦੇ ਲੱਗ ਰਹੀ ਹੈ, ਕਈ ਵਿਹਲੇ ਹੋ ਰਹੇ ਉਂਜਲੇ ਕਰੀ ਬੈਠੇ ਆ।
ਹਾਂ, ਸੁਕਾ ਲਈਏ।
ਹੈ ਸਕਾ ਲਈ ਕਹਿੰਦੀ ਹੱਥ ਲਾ ਜਿਹੜਾ ਸੂਰਜ ਮੋਰਜਾ ਫੱਟੀ ਸਕਾ ਆਪਣਾ ਕਰ।
ਹਾਂ।
ਨਹੀਂ ਪੰਮੇ ਮੰਗਣ ਬੱਗ ਛਿੱਕ ਬੱਗ ਛਿੱਕ ਘੁਮਾਵਾ ਉੱਪਰ ਨੂੰ। ਦੇਖੋ ਮਹਿੰਦੀ ਦਾ ਟਾਈਮ ਹੁਣ ਤੋਂ 5 ਲੱਗਦੀ ਨਹੀਂ, ਅੰਦਰ ਬੈਠਣ ਨੂੰ ਗਰਮੀ ਲੱਗੀ ਜਾਂਦੀ ਨਾ ਬਾਹਰ ਵਾਲਿਆਂ ਨੂੰ। ਹਾਂ, ਕੁੜੀ ਵਿਆਹ ਲਈ ਕੋਈ ਪਿਆ ਡਿਜ਼ਾਈਨ ਲੈ ਹਾਂ ਪਾਈ ਜਾ ਕਗਰੇ ਜੇ ਗਜਰੇ ਜੇ। ਹਾਂ, ਸਿੱਧਾ ਰੱਖਣਾ ਹੱਥ ਤਾਣ ਕੇ।
ਨੰਬਰ ਨਹੀਂ ਯਾਰ। ਬਾਈ ਪਿੰਡ ਵੀ ਦੱਸੀ ਗਾਮੇ ਦਾ।
ਗਾਮੇ ਦਾ?
ਹਾਂ, ਇਹ ਪਿੰਡ ਕਜੌਲੀ ਆ।
ਕਿਹੜਾ?
ਕਜੌਲੀ।
ਕਜੌਲੀ ਪਿੰਡ ਦਾ ਹੈ। ਅੱਛਾ, ਕਜੌਲੀ ਪਿੰਡ ਆ ਬਾਈ ਹਲਵਾਈ ਦਾ।
ਲੁਧਿਆਣਾ ਚੰਡੀਗੜ੍ਹ ਰੋਡ ਤੇ, ਮੋਰਿੰਡੇ ਦੇ ਲਾਗੇ।
ਵੀ ਟੈਂਟ ਵੀ ਇਹਨਾਂ ਦਾ ਆਪਣਾ ਹੀ ਆ, ਘਰ ਦਾ ਹੀ ਸਮਝ ਲਓ, ਵੀ ਕਿਸੇ ਨੇ ਸਾਰਾ ਕੁਝ ਠੇਕਾ ਹੀ ਕਰ ਲੈਂਦਾ ਜੇ ਕਰਨਾ। ਬਾਕੀ ਨੰਬਰ ਤੁਹਾਨੂੰ ਫੇਰ ਦੱਸਦਾ ਮੈਂ, ਨੰਬਰ ਪੁੱਛ ਕੇ ਉਹਦੇ ਹੱਥ ਲਿਬੜੇ ਵਾ ਉਹਦੇ।
ਨੰਬਰ ਮੇਰੇ ਫੋਨ ਅੰਦਰ ਕਰਨਾ ਚਾਹੀਦਾ।
ਹੂੰ।
ਲਓ ਜੀ, ਐ ਭਾਈ ਕਹਿੰਦੇ ਤਿੰਨੇ ਭੈਣਾਂ ਦੀ ਬਣਾ ਦਿਓ। ਹੁਣ ਤੁਸੀਂ ਪਛਾਣ ਲੈਣੇ, ਮੈਂ ਤੁਹਾਨੂੰ ਪਹਿਲਾਂ ਦੱਸਤਾ ਤਾ।
ਅਰੇ ਮੇਰੀ ਭੈਣ ਆ ਭਾਈ।
ਹਾਂ, ਵੀ ਸਾਰਿਆਂ ਦੇ ਬੜਾ ਮੈਂ ਆ, ਸਾਰਿਆਂ ਮੇਰੇ ਤੇ ਛੋਟੀ ਹੈ। ਆਹ ਉਹ ਤਾਂ ਛੋਟੀ ਜਿਹਦੀ ਕੁੜੀ ਦਾ ਵਿਆਹ ਤੁਹਾਨੂੰ ਵਰਦੀ ਓ ਮਿਲਦੀ ਹੁਣ ਦੇਖਦੇ ਵੀ।
ਉਹ ਸਭ ਤੋਂ
ਸਾਰੇ ਡਿਜ਼ਾਈਨ ਆ, ਸਾਰਿਆਂ ਦੇ ਛੋਟੀ ਹੈ। ਇਹ ਉਹ ਆ ਬਾਈ ਚੰਡੀਗੜ੍ਹ ਵਾਲੇ ਜਿਹਨਾਂ ਨੂੰ ਕਹਿੰਦੇ।
ਨਿਊ ਚੰਡੀਗੜ੍ਹ।
ਹਾਂ, ਫਰਕ ਹੈ, ਸ਼ਹਿਰ ਦਾ ਨਾਂ ਗਲੇ ਫਰਕ ਹੁੰਦਾ, ਸਮਝ ਆਉਂਦਾ। ਤੁਸੀਂ ਤਾਂ ਬਾਜੇ ਵਾਲੇ ਮੰਗਣ ਵਰਦੀ ਥੋੜੀ ਇੱਕ ਜਿਹੀ ਹੋਈ ਵੀ ਹੈ, ਮਾੜਾ ਮੋਟਾ ਤਾਂ ਫਰਕ ਰੱਖਦੀਆਂ। ਇਹਨਾਂ ਨੇ ਵੀ ਅੱਜ ਹੀ ਪਾਉਣ ਲੱਗੇ ਨੇ ਸਾਨੂੰ ਦੱਸਿਆ ਵੀ ਆ ਕੁਛ ਹੈ, ਨਹੀਂ ਇਹਨਾਂ ਨੇ ਵੀ ਦੱਸਿਆ ਵੀ ਅਸੀਂ ਇਕੱਠੇ ਸਵਾਏ ਵੇ।
ਕੁੜੀਆਂ ਦਾ ਬਾਪੂ ਵੀ ਦਿਖਾ।
ਕੁੜੀ ਦਾ ਬਾਪੂ ਤਾਂ ਸਾਰਿਆਂ ਦਾ ਪਹਿਲਾਂ ਦਿਖਾਇਆ।
ਮੈਂ ਤਾਂ ਸਭ ਤੋਂ ਪਹਿਲਾਂ
ਇਹਦਾ ਹਲਵਾਈ ਦਾ ਐਡਰੈਸ ਦਿੰਦਾ ਦਾ। ਆਹ ਫਾਇਦਾ ਮਸਾਲੇ ਦਾ। ਮਟਰ ਦਾਣਾ ਅਸੀਂ ਭੁੱਲਿਆ ਤੇ ਕਿੰਨਾ ਲਿਆਈਏ ਹੁਣ?
ਕਿਆ ਜੀ?
ਮਟਰ ਦਾਣਾ।
ਮਟਰ ਦਾਣਾ ਹੁਣ 5 ਕਿਲੋ ਚਾਹੀਦਾ।
ਸ਼ਾਮ ਨੂੰ ਤਾਂ ਨਹੀਂ ਇੰਨੇ ਬੰਦੇ ਹੁੰਦੇ, ਅਸੀਂ ਵੀ ਲੰਘ ਕੇ ਜਾਣਾ।
ਸ਼ਾਮ ਨੂੰ ਇਹਨਾਂ ਨੇ ਤਾਂ ਨਹੀਂ ਖਾਣੀ ਫਿਰ ਜਿਹੜੇ ਪਿੰਡ ਦੇ ਆ।
ਇੰਨੇ ਕੁ ਤਾਂ ਮੈਂ ਕਹਿੰਦਾ ਹੋਣਾ ਹੀ ਆ ਫਿਰ।
ਫੇਰ ਤਾਂ ਲੱਗੇ ਜਾਣੇ 5 ਕਿਲੋ ਤਾਂ ਲੱਗੇ ਜਾਣੇ।
5 ਕਿਲੋ ਹੀ। ਚਲੋ ਠੀਕ ਹੈ।
ਲੱਡੂ ਲੁੱਡੂ ਵੱਟੇ ਕਿ ਨਹੀਂ ਇਹਨਾਂ ਨਾਲੇ?
ਨਹੀਂ।
ਇੱਕਣੇ ਭਾਂਡੇ 'ਚ ਪਾ ਪਾ ਕੇ ਰੱਖਦੇ ਆ।
ਉਹ ਟਾਪੀ ਜੀ ਲੈ ਲਓ, ਇੱਥੇ ਨੂੰ ਰੱਖ ਲਓ ਯਾਰ, ਧੁੱਪ 'ਚ ਕਾਹਨੂੰ ਬੈਠਣਾ। ਉੱਥੇ ਵੀ 10 ਮਿੰਟ ਨੂੰ ਸ਼ਾਮ ਆ ਜਾਣੀ, ਇੱਥੇ ਰੱਖ ਲਓ। ਗੱਬੇ ਨੂੰ ਕਾਹਨੂੰ ਰੱਖਣਾ, ਰੱਖ ਲਓ। ਘਰ ਵਾਲੀ ਨੂੰ, ਕੁੜੀ ਨੂੰ, ਛੋਟੀ ਨੂੰ ਰਿਪੋਰਟ ਵੀ ਅਸੀਂ ਤਾਂ ਟੈਸਟ ਕਰਿਆ ਤਾਂ
ਬਣ ਗਈ ਆਈਟਮ ਸਾਰੀ ਹੁਣ।
ਨਾ ਅਜੇ ਕਿੱਥੇ ਬਣ ਗਿਆ ਜੀ, ਉਹ ਤਾਂ ਬਣ ਗਈਆਂ, ਬਸ ਆ ਗੁੜ ਵਾਲਿਆਂ ਨੂੰ ਮਿੱਠਾ ਲਾਉਣਾ ਜੀ ਬਸ।
ਹਾਂ, ਵਾਹੋ, ਮਿੱਠੇ ਲਾਉਣ ਨੂੰ ਰਹਿ ਗਿਆ। ਮੋਈ ਕਹਿੰਦਾ ਮੱਠੀਆਂ ਹੀ ਬਣ ਗਈਆਂ, ਨਮਕੀਨ ਪੌੜੀ ਵੀ ਬਣ ਗਈ, ਲੱਡੂ ਵੀ ਬਣ ਗਏ, ਸਮਝ ਲਾ ਲੱਡੂ ਵੱਟਣ ਨੂੰ ਰਹਿ ਗਏ।
ਹਾਂ ਜੀ ਹਾਂ, ਬਾਕੀ ਲੱਡੂ ਇਹਨਾਂ ਨੂੰ ਦੋ ਜਣਿਆਂ ਨੇ ਵੱਟ ਦੇਣੇ ਹੁਣ।
ਹੂੰ ਹੂੰ ਤੇਰੀ ਉਹ ਲਿਆਤੀ ਗੋਭੀ ਜਿਹੜੀ ਘੱਟ ਵੱਧਤੀ ਹੈ, ਦਾਣਾ ਵੀ ਆ ਗਿਆ,
ਕਹਿੰਦੀ ਮੈਂ ਚੱਲਦੀ ਆ ਉੱਥੇ।
ਬਣ ਗਈ।
ਸਬਜ਼ੀ ਤਾਂ ਖਾ ਵੀ ਲੱਤੀ ਅੱਧਿਆਂ ਨੇ ਤਾਂ। ਇਹ ਭਾਈ ਬਣਾਈ ਆ ਜੀ।
ਆਹ ਦੇਖਤਾ। ਹਾਂ, ਲੈ ਸਬਜ਼ੀ ਦਾ ਤੁਸਕ ਵੀ ਸਾਫ਼ ਕਰਤਾ।
ਗਾਹਾਂ ਨਹੀਂ ਦੱਸੀ ਜਾਣਾ।
ਉਹ ਨਹੀਂ, ਇਹਦਾ ਵੀ ਦੱਸੂ ਸਬਜ਼ੀ ਸਵਾਦ।
ਬੱਲੇ ਬੱਲੇ, ਹਲੇ ਗੁਰਪ੍ਰੀਤ ਦਾ ਕੰਮ ਨਿਬੜਿਆ ਹੀ ਨਹੀਂ ਹੈਗਾ।
ਪਹਿਲਾਂ ਪਤਾ ਕਿਆ ਚੱਕਰ ਰਿਹਾ,
ਕਿੰਨੇ ਟਾਈਮ ਦੀ ਮਹਿੰਦੀ ਲੱਗਦੀ ਹੈ ਇਹਦੇ।
ਵੇਟਰ ਵੂਟਰ ਬੱਚੇ ਅਸੀਂ ਵੀ ਇੰਨੇ ਕੁ ਬੰਦੇ ਹੋਣੇ ਆ।
ਫਿਰ ਸਵਾਈ ਕਰਨੀ ਦੂਰ
ਆਕੜਦੀ ਆ, ਆਇਆ ਵਾ
ਲਓ ਬਾਈ, ਮੱਠੀਆਂ ਹੀ ਬਣਾਤੀਆਂ। ਬਾਕੀ ਇਹ ਖੁਰਮਿਆਂ ਨੂੰ ਨਾਲੇ ਮਿੱਠਾ ਲੱਗਣਾ। ਸਾਡੇ ਇੱਧਰ ਆਪਣੀਆਂ ਨਮਕੀਨ ਪਕੌੜੀਆਂ ਬਣਾਤੀਆਂ, ਇੱਥੇ ਪਈਆਂ, ਟੋਕਰ ਭਰਿਆ ਵਾ। ਇੱਧਰਲੇ ਪਾਸੇ ਗਿਆ ਉਹ। ਬਾਕੀ ਲੱਡੂਆਂ ਦੀ ਵਟਾਈ ਹੋ ਗਈ ਸ਼ੁਰੂ।
ਚੱਲ ਇੰਨੀ ਕੁ ਟਿੱਕੇ ਖਾਊਂਗਾ ਜੀ।
ਇੱਕ ਹੋਰ ਖਾਣੀ ਹੈ।
ਕੱਪੜੇ ਨਾ ਪਹਿਨੇ, ਸ਼ੈਂਪੂ ਤੇ ਧੋ ਕੇ ਆਈ।
ਆ ਟੱਕਣੇ ਚੱਕ ਲਿਆ ਯਾਰੀ।
ਬਦਾਮ ਯਾਰ ਬੈਠ।
ਹੈਂ, ਉਹ ਇੱਕ ਸਾਈਜ਼ ਵੱਟਣਾ ਬਾਈ ਅਸੀਂ।
ਇੱਕੋ ਸਾਈਜ਼ ਬੱਟੂਗਾ ਘਰ ਕਰਨਾ
ਆ ਰਹਿਣ ਤੋਂ ਉਹਦੀ ਸੀਟ ਨਾ ਮੱਲ, ਉਹਨਾਂ ਵੱਟ ਦੇਣੇ।
ਪਰਾਤ ਬਾਈ, ਪਰਾਤ ਵੀ ਚਾਹੀਦੀ ਹੋਣੀ ਹੈ ਨਾ।
ਫੁੱਫੜ ਜੀ ਗੋਲ ਗੋਲ ਵੱਟਣੇ ਲੰਬੇ ਲੰਬੇ।
ਹਾਂ ਯਾਰ,
ਤੇ ਬਥੇਰੇ ਬੱਟੇ ਲੱਡੂ ਤਾਂ ਸੀ।
ਆ ਛੱਡਿਆ ਕੰਮ ਕਰਕੇ ਹਲਵਾਈ ਵਾਲਾ ਕਹਿੰਦਾ ਸੀ।
ਆਰਾਮ ਨਾਲ ਵੱਟ ਹੁੰਦੇ ਆ,
ਹਾਂ,
ਲੱਡੂ ਵੱਟੇ ਚਲੋ
ਪੋਲੇ ਹੱਥ ਕਰੇ ਵੱਟ।
ਮਹਾ ਘਾਬਰੇ ਨਾ ਤੂੰ।
ਔਰ ਪੜ ਆ ਗਿਆ। ਜਾ ਚਾਚੂ ਕੋਲ ਬਹਿ ਜਾ ਹੁਣ।
ਮੈਂ ਇਹ ਸੂਈ ਦੇ ਲੈ ਕਿੱਥੇ ਅੜੀ ਗੁਲਾਬ ਜਾਮੁਨ।
ਪਾਣੀ ਭਰ ਲੈਂਦੇ ਆ ਬਰਾਤ।
ਇਹਦਾ ਗੁਲਾਬ ਜਾਮੁਨ ਦਾ ਜਲੇਬੀਆਂ ਪਰੇ ਵਾਸਤੇ ਹੈ।
ਹਾਂ,
ਕਿਆ?
ਜਾਓ ਪਰਾਤ ਦੋ ਯਾਰ।
ਇਹ ਢੱਕਣ ਆ ਗਿਆ।
ਵੱਟ ਨਹੀਂ ਹੋਏ ਬਾਈ।
ਹੋਰ ਕਹਾਂ ਕਿਤੇ ਬਕਣਾ।
ਆਹ ਦੇਖ ਬਾਈ ਕਹਿੰਦਾ, ਦੇਖ ਉਧਰ ਆਹ ਹੋਏ ਲੱਡੂ
ਉਹ ਦੇਖ ਲੱਡੂ ਆ, ਕਹਿੰਦਾ ਲੱਡੂ
ਫਿਰ ਮੈਂ ਕੁੱਟੇ ਵੀ ਨਹੀਂ ਜ਼ਿਆਦਾ ਘੁੱਟਤੇ।
ਨਾ। ਉਹ ਕਹਿੰਦਾ ਤੇਰੇ ਸਾਹਮਣੇ ਵੀ ਪੋਲੇ ਵੱਟਦਾ।
ਜਾਂ ਤਾਂ ਦੋ ਬੱਟਣ ਜਾਂ ਤਾਂ ਬਾਈ ਛੇ ਪੜ ਦਨੇ।
ਆ ਸਾਡੀ ਰੋਜ਼ ਦੀ ਟਰਾਈ ਥੋੜੀ ਯਾਰ।
ਆ ਦੇਖੋ ਜੀ, ਗੋਲ ਨਹੀਂ ਹੈਗਾ, ਲੰਬਾ ਲੰਬਾ ਹੈ।
ਚਲੇ ਜਾਓ ਪਰਾਂ, ਚੱਲ ਜਾਓ ਇੱਥੇ।
ਦੋ ਵੱਟੇ ਦੋ ਹੀ ਵਿੰਗੇ ਡੇਢੇ ਆ, ਸਾਈਜ਼ ਦੋਹਾਂ ਦਾ ਨਹੀਂ ਹੈਗਾ ਉਹਨਾਂ ਦਾ।
ਇੱਕ ਸਾਰ ਲੱਡੂ ਨਹੀਂ ਹੈਗੇ।
ਤੁਹਾਡੇ ਵਾਸਤੇ ਠੀਕ ਆ।
ਆਏ ਜੜੀ ਸਿੱਧਾ ਹੀ ਸਿੱਧਾ ਹੀ ਚੜ੍ਹ ਕੇ ਆਏ ਨੂੰ ਲੱਗਿਆ ਇਸੇ ਤੇ ਤਲਕ ਜਾਣਾ ਉਰੇ।
ਉਹ ਤੁਹਾਡੇ ਵਾਸਤੇ ਠੀਕ ਆ।
ਹੋ ਜਾ ਵੀ ਹੋ ਜਾ ਪਾਸੇ ਨੂੰ, ਮੁੰਡੂ ਲੰਘਣ ਦੇ। ਹਾਂ, ਆਏ ਲੰਘਣਾ ਨਾ, ਹਾਂ ਇੱਥੋਂ ਤਾਂ ਸਿੱਧਾ ਹੋਣਾ। ਮੈਂ ਲਾ ਦੇਣਾ ਗੈਲੀ ਗਲ ਕੜੇ ਹੋ ਜਾਣਾ, ਫਿਰ ਬਾਅਦ ਚ ਉੱਪਰ ਰੱਖ ਹੋ ਜੂਗੇ। ਲੋ ਭਾਈ, ਚੱਲ ਪਿਆ ਲੱਡੂਆਂ ਦਾ ਵੀ ਕੰਮ। ਜਿਹੜਾ ਨਮਕੀਨ ਤਾਂ ਨਾ ਉਹ ਆਪਾਂ ਨੇ ਇਹਦੇ ਚ ਪਾਤਾ, ਨਾਲੇ ਸੈੱਟ ਰਹੂਗਾ ਇਹ, ਸਲਾਬੂ ਸਲੂਬੂਗਾ ਨਹੀਂ। ਕਰਤੇ ਕਾਬੂ ਇਹਦੇ ਚ। ਕੱਲ ਨੂੰ ਆ ਵੀ ਸਮਾਨ ਚੱਕ ਹੋ ਜਾਣਾ ਬਾਹਰ, ਇੱਥੇ ਹੀ ਮੰਜਾ ਲੱਗੂਗਾ ਜਲੇਬੀਆਂ ਦਾ।
ਆਹੀ ਖਾਲੀ ਹੋ ਜਾਣਾ।
ਹੈ ਹਾਂ ਵੀ ਖਾਲੀ ਹੋ ਜਾਣਾ, ਇੱਕ ਮੰਜੇ ਪਰ ਨਹੀਂ ਜਲੇਬੀਆਂ ਲੱਗਣੀਆਂ, ਫਿਰ ਕੱਲ ਨੂੰ ਕੰਮ ਖਾਸਾ।
ਫਿਰ ਤੇ ਤੁਹਾਨੂੰ
ਹਾਂ, ਫਿਰ ਨਾਲੇ ਲਫਾਫੇ ਲਫੂਫੇ ਭਰਨੇ ਫਿਰ।
ਗੁੱਡੂ ਨੂੰ ਆਇਆ, ਮੈਂ ਗੁੱਡੂ ਖਜਾਉਣਾ ਨਹੀਂ। ਮੈਂ ਕਹਿੰਦਾ ਥੋੜਾ ਮਿੱਠਾ ਵੀ ਦੇਖ ਲੈ, ਜੇ ਕਦੇ ਨੂਣ ਦਾ ਨਹੀਂ ਪਾਤਾ। ਗੁੱਡੂ ਨੇ ਇੱਕ ਮਿੰਟ ਦਾ ਅੰਦਰ ਮੈਂ ਕਿਹਾ ਗੁੱਡੂ ਮੈਂ ਅੰਦਰ ਲੈ ਗਿਆ, ਮੈਂ ਕਿਹਾ ਨਾ ਮੈਂ ਦੋ ਪੈ ਜਾਂਦੇ ਨੇ। ਇਹ ਗੱਲਾਂ
ਤੇ ਆਪਾਂ ਰੱਖਦੇ ਹੁਣ ਇਹਦਾ ਰਸਾ ਕੱਢਦਾ ਆ ਕਰਕੇ।
ਉਹ ਨਹੀਂ, ਗੋਲ ਕਰਦਾ ਫਿਰ ਤੈਂ ਕਹਿਣਾ ਗੋਲ ਨਹੀਂ ਕਰੀ।
ਨਾ, ਮੈਂ ਤਾਂ ਕੁਝ ਨਹੀਂ ਕਹਿੰਦਾ ਹੈਗਾ।
ਨਹੀਂ।
ਗੋਲ ਤਾਂ ਫਿਰ ਵੀ ਨਹੀਂ ਹੋਏ।
ਹਾਂ।
ਨਹੀਂ, ਗੋਲ ਆ ਯਾਰ।
ਉਹ ਨਰਮ ਕਰਕੇ ਫੈਟ ਜਿਹਾ ਪੈ ਜਾਂਦਾ।
ਹੈਡ ਪੈਂਦਾ ਨਰਮ ਹੈ ਨਾ।
ਇਹਨਾਂ ਦੇ ਵਿੱਚ ਨਹੀਂ ਪੈਂਦਾ।
ਪੈਂਦਾ ਪੈਂਦਾ ਕਾਹਦੀ ਦੇਖ, ਹੁਣ ਆਹ ਲੱਡੂ ਦੇ ਤੇ ਕਿਤੇ।
ਉਹ ਤੇਰੇ ਹੀ ਵੱਟਿਆ ਬਈ ਨਾ ਥੋੜ੍ਹਾ।
ਮੇਰਾ ਨਹੀਂ, ਮੇਰੇ ਤਾਂ ਇੱਧਰ ਹੀ ਹੈ ਨਹੀਂ।
ਚੱਲ ਠੀਕ ਹੈ ਬਾਈ, ਤੂੰ
ਚਾਹੀਦਾ ਬਾਈ ਸਾਰੇ।
ਲੋ ਬਾਈ ਜੀ, ਪਹੁੰਚ ਗਏ ਪਿੰਡ ਆਪਣੇ। ਵੀ ਇੱਕ ਤਾਂ ਮੈਂਸ ਚੋਣੀ ਪੈਂਦੀ ਇਸ ਟਾਈਮ ਆ ਕੇ। ਬਾਕੀ ਚਲੋ ਉੱਥੇ ਕੰਮ ਵੀ ਨਿਬੜ ਗਿਆ ਤਾਂ ਜਿਹੜੀ ਮਠਿਆਈ ਦੀ ਬਣ ਲਈ ਤੀ, ਉਹ ਲੱਡੂ ਵੱਟ ਹੁੰਦੇ ਤੇ ਉਹ ਵੀ ਤਕਰੀਬਨ ਨੇੜੇ ਲੱਗ ਗਏ ਤੇ। ਵੀ ਹੁਣ ਵੱਢਦੇ ਆ ਬਰਸੀਨ। ਡੈਡੀ ਆਏ ਵੀ ਲੱਗਦੇ ਮੈਨੂੰ, ਸ਼ਾਇਦ ਵੱਢਿਆ ਵੀ ਹੋਵੇ। ਚਲੋ ਬਾਕੀ ਜੇ ਨਾ ਵੱਢਿਆ ਤਾਂ ਵੱਢਦੇ ਬਰਸੀਨ। ਟਾਈਮ ਕਾ ਲਾ ਕੇ 5 ਕੁ ਵੱਜ ਗਏ ਤਕਰੀਬਨ। ਵੈਸੇ ਟਾਈਮ ਮੈਂਸ ਚੋਂਦੇ ਆ। ਵੀ ਫਰਕ ਬਹੁਤ ਹੈ। ਕੱਲ੍ਹ ਦੇ ਗਏ ਵੇ ਤੇ ਉੱਥੇ, ਕੱਲ੍ਹ ਦਾ ਉੱਥੇ ਹੋਰ ਤਰ੍ਹਾਂ ਓਪਰਾ ਜਿਹਾ ਲੱਗਦਾ ਤਾ। ਆਪਣੇ ਫਿਰ ਵੀ ਇਲਾਕਾ ਆਪਣਾ ਹੀ ਹੈ, ਬਹੁਤ ਫਰਕ ਹੈ। ਆਹ ਆਪਣੀ ਕਣਕ ਹੈ ਜੀ ਜਿਹੜੀ ਖੜੀ ਬੂਟਿਆਂ ਵਾਲੇ ਖੇਤ ਵਿੱਚ ਤੀ। ਬਾਕੀ ਖੇਤ ਇੱਕ ਰਹਿ ਗਿਆ ਪਾਣੀ ਲਾਉਣ ਤੇ ਡੈਡੀ ਵੱਢਣ ਲੱਗੇ ਹੋਏ ਬਰਸੀਨ। ਉਹਨਾਂ ਨੂੰ ਐਵੇਂ ਖਣੀ ਲੇਟ ਹੋ ਜਾਣਾ, ਅੱਜ ਤਾਂ ਲੇਟ ਵਾਲਾ ਸਾਡਾ ਕੰਮ ਹੈ ਨਹੀਂ ਦਾ ਵੈਸੇ। ਲੋ ਬਾਈ ਜੀ, ਹੋ ਗਏ ਵਿਹਲੇ ਕੰਮ ਤੇ, ਬਰਸੀਨ ਬਰਸੂਨ ਵੀ ਵੱਢ ਲੈਂਦਾ ਆਪਾਂ ਨੇ। ਮੈਂਸ ਜਿਹੜੀ ਹੈਗੀ ਚੋਣ ਵਾਲੀ ਚਵਾਤੀ, ਬਾਕੀ ਟੋਕਾ ਟੂਕਾ ਟੁੱਕਤਾ, ਹੋ ਗਏ ਵਿਹਲੇ। ਵੀ ਬਹੁਤ ਧੰਨਵਾਦ ਹੈ ਸਾਰਿਆਂ ਦਾ। ਆਪਾਂ ਲਾਈਵ ਵੀ ਹੋਏ ਦੇ ਵਿੱਚ ਲਾਈਵ ਚਲਾਇਆ ਆਪਾਂ ਨੇ 24-25 ਕੁ ਮਿੰਟ, ਚਲੋ ਦਿਖਾਇਆ। ਵਾਈਫਾਈ ਮਿਲ ਗਿਆ ਤਾਂ ਉਹਨਾਂ ਦਾ ਘਰ ਦਾ ਚੱਲਦਾ, ਨਹੀਂ ਥੋੜ੍ਹਾ ਨੈੱਟ ਪ੍ਰੋਬਲਮ ਹੋ ਜਾਂਦੀ। ਜੇ ਕੋਠੇ ਪਰ ਤਾਂ ਉਹਨਾਂ ਚੱਲਦਾ ਤੇ ਆਪਾਂ ਲੈਂਟਰ ਦਾ ਲਗਾਇਆ ਤਾਂ ਵੀ ਥੱਲੇ ਥੋੜ੍ਹਾ ਜਿਹਾ ਨੈੱਟ ਘੱਟ ਚੱਲਦਾ, ਉਹਦੇ ਕਰਕੇ ਚਲੋ ਵਾਈਫਾਈ ਮਿਲਿਆ ਤਾਂ ਵਧੀਆ ਨੈੱਟ ਚੱਲਿਆ। ਬਹੁਤ ਵੀਰਾਂ ਨੇ ਭਾਈ ਵਧਾਈਆਂ ਦਿੱਤੀਆਂ, ਸਾਰਿਆਂ ਨੂੰ ਤਹਿ ਦਿਲੋਂ ਭਾਈ ਵਧਾਈਆਂ, ਧੰਨਵਾਦ ਸਾਰਿਆਂ ਦਾ, ਤਹਿ ਦਿਲੋਂ ਧੰਨਵਾਦ ਕਰਦੇ ਆ। ਬਹੁਤ ਕਮੈਂਟ ਆਏ ਵੀਰਾਂ ਦੇ, ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਰੱਖੇ ਸਾਰਿਆਂ ਤੇ, ਵੀ ਇੱਕ ਨੇ ਪਿਆਰ ਬਣਾਇਆ ਰੱਖੇ। ਬਹੁਤ ਵੀਰਾਂ ਨੇ ਕਿਹਾ ਵੀ ਅਸੀਂ ਸੰਗਰੂਰ ਤੋਂ ਹੈ, ਮੈਸੇਜ ਵੀ ਆਇਆ ਮੈਨੂੰ, WhatsApp ਪਰ ਵੀ ਮੈਸੇਜ ਆਇਆ ਵੀਰਾਂ ਦੇ, ਕਹਿੰਦੇ ਵੀ ਮਾਸੜ ਜੀ ਕੋਈ ਗੱਲਬਾਤ ਹੋਈ ਸਾਨੂੰ ਦੱਸਣਾ। ਵੀ ਆਪਾਂ ਨੇ ਚਲੋ ਮੈਸੇਜ ਕਰੇ ਆ ਵੀ ਆਪਾਂ ਉਦੋਂ 17 ਤਰੀਕ ਨੂੰ ਬਾਈ ਪਹੁੰਚੇ ਉੱਥੇ, ਆਪਾਂ ਰਲ ਮਿਲ ਕੇ ਕੰਮ ਕਰਨਾ ਜਿੰਨਾ ਵੀ ਕਰਨਾ ਸਾਰਾ ਹੀ। ਉਹ ਕਹਿੰਦੇ ਵੀ 17 ਨੂੰ ਤਾਂ ਅਸੀਂ ਆਉਣਾ ਹੀ ਆਉਣਾ, ਜਿੱਥੇ ਡਿਊਟੀ ਲਾਤੀ ਸਾਡੀ ਲਾ ਦਿਓ, ਪੱਕੇ ਆ, ਵੀ ਉਹ ਤੇ ਪਹਿਲਾਂ ਵੀ ਕੋਈ ਕੰਮ ਹੋਇਆ ਸਾਨੂੰ ਜ਼ਰੂਰ ਦੱਸਣਾ, ਵੀ ਅਸੀਂ ਹਾਜ਼ਰ ਹੈ। ਬਹੁਤ ਭਾਈ ਧੰਨਵਾਦ ਆ ਸਾਰਿਆਂ ਦਾ, ਕਿਰਪਾ ਰੱਖੇ ਮਾਲਕ, ਇੱਕ ਨੇ ਪਿਆਰ ਬਣਾਇਆ ਰੱਖੇ। ਵੀ ਚਲੋ ਠੀਕ ਹੈ, ਮਿਲਦੇ ਆ ਹੁਣ ਕੱਲ੍ਹ ਨੂੰ। ਪਹਿਲਾਂ ਆਪਾਂ ਭੋਗ ਪਰ ਉੱਥੇ ਭੋਗ ਪੈਣਾ ਹੈ ਸੁਖਮਨੀ ਸਾਹਿਬ ਦਾ। 12-1 ਵਜੇ ਘਰਾਂ ਵਾਪਸੀ ਆਪਣੀ, ਫੇਰ ਵਾਪਸੀ ਦੇ ਬਾਅਦ 3 ਕੁ ਵਜੇ ਆਪਾਂ ਉਰੇ ਤੇ ਚੱਲਣਾ। ਵੀ 3:30, 3:45 ਦਾ ਟਾਈਮ ਉੱਥੇ ਆਪਾਂ ਦਿੱਤਾ ਵਾ ਨਾਨਕਿਆਂ ਨੂੰ, ਉਹਨਾਂ ਨੇ ਜਿਹੜਾ ਉਤਾਰਨਾ। ਉਹਤੇ ਬਾਅਦ ਜਾਗੋ ਜੂਗੋ ਕਹਿ ਲੈ, ਸਾਝਰੇ ਕੰਮ ਥੋੜ੍ਹਾ ਜਿਹਾ ਰੱਖਣਾ। ਵੀ ਉਹ ਕਰੇ ਵੇ ਬਾਈ ਢੋਲ ਵਾਲੇ ਨੇਤਰ ਨੇ ਕਰੇ ਵੇ ਆ। ਨੇਤਰ ਕਹਿੰਦਾ ਬਾਈ ਉਹ ਕਰਨੇ ਆਪਾਂ ਨੇ ਜਿਹੜੇ ਮਲਵਈ ਹੁੰਦੇ ਆ। ਮੈਂ ਕਿਹਾ ਚਲੋ ਕੋਈ ਨਹੀਂ ਕਰ ਲਓ। ਸਾਰੇ ਅਸੀਂ ਚਾਰੇ ਪੰਜੇ ਘਰਾਂ ਨੇ ਰਲ ਮਿਲ ਕੇ ਉਰੇ ਤੇ ਤੁਰਨਾ, ਵੀ ਇੱਕ ਨੇ ਉੱਥੇ ਪਹੁੰਚਣਾ। ਚਲੋ ਵਧੀਆ, ਇੱਕ ਨੇ ਮਿਹਰ ਰੱਖੇ ਮਾਲਕ, ਚੜ੍ਹਦੀ ਕਲਾ ਰੱਖੇ, ਸਾਰਿਆਂ ਦਾ ਪਿਆਰ ਬਣੇ ਰਹੇ। ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।